ਸ਼ਲੋਕ ਮਹੱਲਾ ਚੌਥਾ। ਮਲੁ ਜੂਈ ਭਰਿਆ ਨੀਲਾ ਕਾਲਾ ਖਿਧੋਲੜਾ, ਤਿਿਨ ਵੇਮੁਖਿ ਵੇਮੁਖੈ ਨੋ ਪਾਇਆ। ਪਾਸਿ ਨ ਦੇਈ ਕੋਈ ਬਹਣਿ ਜਗਤ ਮਹਿ, ਗੂਹ ਪੜ ਸਗਵੀ ਮਲੁ ਲਾਇ ਮਨਮੁਖਿ ਆਇਆ। ਪਰਾਈ ਜੋ ਨਿੰਦਾ ਚੁਗਲੀ ਨੂੰ ਬੇਮੁਖ ਕਰਕੇ ਭੇਜਿਆ, ਉਥੇ ਵੀ ਮੂੰਹ ਕਾਲਾ ਦੋਹਾਂ ਬੇਮੁਖਾਂ ਦਾ ਕਰਾਇਆ। ਤੜ ਸੁਣਿਆ ਸ਼ਬਦ ਜਗਤ ਵਿੱਚ ਭਾਈ, ਬੇਮੁਖ ਸੁਣੇ ਨਫਰੇ ਪੌਲੀ ਪੌਦੀ, ਫਾਵਾ ਹੋਏ ਕੇ ਉਠ ਘਰ ਆਈ। ਤੜ ਸੁਣਿਆ ਸ਼ਬਦ ਜਗਤ ਵਿੱਚ ਭਾਈ, ਬੇਮੁਖ ਸੁਣੇ ਨਫਰੇ ਪੌਲੀ ਪੌਦੀ, ਫਾਵਾ ਹੋਏ ਕੇ ਉਠ ਘਰ ਆਇਆ। ਅੱਗੇ ਸੰਗਤੀ ਕੁੜਮੀ ਬੇਮੁਖ ਰਲਣਾ ਨਾ ਮਿਲੇ, ਤਾਂ ਵਹੁਟੀ ਭਤੀਜੀ ਫਿਰ ਆਣ ਕਰ ਪਾਇਆ। ਹਲਤ ਪਲਤ ਦੋਵੇਂ ਗਏ ਨਿਤ ਭੁੱਖਾ ਕੂਕੇ ਧਿਆਇਆ। ਧੰਨ ਧੰਨ ਸੁਆਮੀ ਕਰਤਾ ਪੁਰਖ ਹੈ, ਜਿਨ ਨਿਆਉ ਸੱਚ ਬਹਿ ਆਪ ਕਰਾਇਆ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਸਾਚੇ ਮਾਰ ਪਚਾਇਆ। ਇਹ ਅੱਖਰ ਤਿਨ ਆਖਿਆ ਜਿਨ ਜਗਤ ਸਭ ਉਪਾਇਆ। ਜਿਨ ਨਿਆਉ ਸੱਚ ਬਹਿ ਆਪ ਕਰਾਇਆ, ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਸਾਚੇ ਆ ਮਾਰ ਪਚਾਇਆ। ਇਹ ਅੱਖਰ ਤਿਨ ਆਖਿਆ ਜਿਨ ਜਗਤ ਸਭ ਉਪਾਇਆ।
ਇਹ ਸ਼ਬਦ ਚੌਥੇ ਪਾਤਸ਼ਾਹ ਸਤਿਗੁਰੂ ਰਾਮਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 306 ਤੇ ਸੁਸ਼ੋਭਿਤ ਹੈ। ਜਦੋਂ ਇਹ ਸ਼ਬਦ ਚੌਥੇ ਪਾਤਸ਼ਾਹ ਜੀ ਨੇ ਉਚਾਰਿਆ, ਤੀਜੇ ਪਾਤਸ਼ਾਹ ਦੇ ਕੋਲ ਗੋਂਦੇ ਦੀ ਔਲਾਦ ਅਸੀਂ ਕਹਿ ਲਈਏ, ਉਹਨਾਂ ਨੇ ਜਾ ਕੇ ਦੇਖਿਆ ਕਿ ਜਿਹੜੀ ਬਾਉਲੀ ਲਾਈ ਹੈ ਸਤਿਗੁਰਾਂ ਨੇ, ਲੋਕ ਇੱਥੇ ਆਉਣ ਲੱਗ ਪਏ ਹੈ। ਉਹਨਾਂ ਨੇ ਕਿਉਂਕਿ ਗੋਇੰਦਵਾਲ ਵਸਾਇਆ ਸੀਗਾ, ਤੇ ਉਹ ਗੋਇੰਦਵਾਲ ਦੇ ਜਾ ਕੇ ਕਹਿੰਦੇ ਕਿ ਸਾਡੇ ਪਿਤਾ ਦੀ ਇਹ ਜਗ੍ਹਾ ਹੈ, ਜ਼ਮੀਨ ਸਾਡੀ ਹੈ, ਸਾਨੂੰ ਇਸ ਦਾ ਮਾਮਲਾ ਦਿਓ। ਸਤਿਗੁਰੂ ਕਹਿਣ ਲੱਗੇ ਕਿ ਸਾਡੇ ਕੋਲ ਪੈਸਾ ਤਾਂ ਨਹੀਂ ਹੈ, ਜਿਵੇਂ ਸੰਗਤ ਲੰਗਰ ਛਕਦੀ ਹੈ, ਤੂੰ ਵੀ ਆ ਕੇ ਛਕ ਜਾਇਆ ਕਰ। ਤਾਂ ਉਸਨੇ ਗੁੱਸੇ 'ਚ ਆ ਕੇ ਸ਼ਿਕਾਇਤ ਜਿਹੜੀ ਹੈ ਉਹ ਲਾਹੌਰ ਦੇ ਵਿੱਚ ਕੀਤੀ। ਲਾਹੌਰ ਤੋਂ ਜਦੋਂ ਨਵਾਬ ਨੇ ਆ ਕੇ ਦੇਖਿਆ ਕਿ ਸਾਰੀ ਸੰਗਤ ਜਿਹੜੀ ਹੈ, ਲੋਕਾਂ ਦਾ ਦੇਸ਼ ਭਲਾਈ ਦਾ ਕੰਮ ਹੋ ਰਿਹਾ, ਲੋਕ ਖੁਸ਼ ਹੈ, ਗਰੀਬ ਨੂੰ ਭੁੱਖੇ ਨੂੰ ਜਗ੍ਹਾ ਮਿਲ ਰਹੀ ਹੈ, ਖਾਣ ਲਈ ਮਿਲ ਰਿਹਾ ਹੈ, ਤਾਂ ਉਸਨੇ ਉਸ ਸ਼ਿਕਾਇਤ ਨੂੰ ਰੱਦ ਕਰ ਦਿੱਤਾ, ਕਿਉਂਕਿ ਲੋਕਾਂ ਤੋਂ ਪੁੱਛਿਆ ਕਿ ਗੋਇੰਦਵਾਲ ਦੇ ਵਿੱਚ ਕੋਈ ਇਹੋ ਜਿਹਾ ਕੰਮ ਤਾਂ ਨਹੀਂ ਹੋ ਰਿਹਾ। ਪਰ ਉਸ ਨੂੰ ਚੈਨ ਨਾ ਆਇਆ। ਫਿਰ ਉਸਨੇ ਮਰਵਾਹੇ ਖੱਤਰੀ ਦੇ ਪੁੱਤਰ ਨੂੰ ਫਿਰ ਜਿਹੜਾ ਚੱਕ ਕੇ ਦਿੱਲੀ ਦੇ ਵਿੱਚ ਅਪੀਲ ਕਰ ਦਿੱਤੀ, ਜਿਹੜੀ ਕਿ ਉੱਥੋਂ ਵੀ ਖਾਰਜ ਹੋ ਗਈ। ਉਸ ਜ਼ਮਾਨੇ 'ਚ ਅਕਬਰ ਨੇ ਇਹ ਗੱਲ ਕਹੀ ਹੋਈ ਸੀ ਕਿ ਜਿਹੜਾ ਨੀਲੇ ਕਾਲੇ ਕੱਪੜੇ ਪਾ ਕੇ ਫਟਿਆ ਗੰਦਾ ਚੋਲੇ ਦੇ ਵਿੱਚ ਆਉਂਦਾ, ਉਸ ਦੀ ਫਰਿਆਦ ਸੁਣਨੀ ਹੈ। ਪਰ ਉਸ ਨੂੰ ਇਹ ਲੱਗਾ ਕਿ ਆਪਾਂ ਵੀ ਇੱਦਾਂ ਦਾ ਭੇਸ ਬਣਾ ਕੇ ਚੱਲਦੇ ਹਾਂ, ਅਪੀਲ ਤਾਂ ਸਾਡੀ ਰੱਦ ਹੋ ਗਈ ਹੈ। ਸੋ ਸ਼ਬਦ ਦੇ ਵਿੱਚ ਸਤਿਗੁਰੂ ਸਮਝਾ ਰਹੇ ਹੈ, ਮਲ ਜੂਈ ਭਰਿਆ ਨੀਲਾ ਕਾਲਾ ਖਦੋਲੜਾ। ਕਹਿੰਦੇ ਜੂਆਂ ਨਾਲ ਭਰਿਆ ਹੋਇਆ ਨੀਲਾ ਕਾਲਾ ਜਿਹੜਾ ਚੋਲੜਾ ਬਣਾ ਲਿਆ। ਤਿਨ ਬੇਮੁਖ ਬੇਮੁਖੇ ਨੂੰ ਪਾਇਆ। ਇੱਕ ਤਾਂ ਕਹਿੰਦੇ ਆਪ ਸੀਗਾ ਤੇ ਇੱਕ ਨੌਕਰ ਦੇ ਵੀ ਪਾ ਦਿੱਤਾ, ਦੋਨੇ ਬੇਮੁਖ ਹੋਏ, ਕਿਉਂਕਿ ਗੁਰੂਆਂ ਤੋਂ ਬੇਮੁਖ ਹੋ ਕੇ ਗਏ। ਪਾਸ ਨਾ ਦੇਈ ਕੋਈ ਬੈਸਣ ਜਗਤ ਮੈਂ, ਕੋਈ ਉਹਨਾਂ ਨੂੰ ਨੇੜੇ ਨਹੀਂ ਕਹਿੰਦੇ ਬਿਠਾ ਰਿਹਾ ਸੀ। ਗੋਹ ਪੜ ਸਗਵੀ ਮਲ ਲਾਏ ਮਨਮੁਖ ਆਇਆ। ਉਲਟਾ ਕਹਿੰਦੇ ਹੋਰ ਮੈਲਾ ਕਚੇਲਾ ਗੂਹ ਦੇ ਨਾਲ ਲਵੇੜ ਲਿਆ ਉਸਨੂੰ। ਇਹੋ ਜਿਹਾ ਭੇਸ ਬਣਾ ਕੇ ਜਦੋਂ ਦਰਬਾਰ ਦੇ ਵਿੱਚ ਪਹੁੰਚੇ ਚੁਗਲੀ ਕਰਨ ਲਈ, ਅਕਬਰ ਦੇ ਕੋਲ ਗੁਰੂਆਂ ਦੀ ਚੁਗਲੀ ਕਰਨ ਲਈ ਗਏ ਸੀ। ਜਦੋਂ ਕਹਿੰਦੇ ਉਹਨਾਂ ਨੇ ਪੁੱਛਿਆ ਕਿ ਇਹ ਕੌਣ ਹਨ, ਕਿਸ ਦੀ ਸ਼ਿਕਾਇਤ ਲੈ ਕੇ ਆਏ ਹੈ, ਤਾਂ ਅੱਗਿਓਂ ਕਿਸੇ ਨੇ ਕਿਹਾ ਪਠਾਣ ਨੇ ਕਿ ਇਹ ਤਾਂ ਉਹਨਾਂ ਗੁਰੂਆਂ ਦੀ ਚੁਗਲੀ ਨਿੰਦਾ ਕਰਨ ਲਈ ਆਏ ਹਨ, ਜਿਨ੍ਹਾਂ ਨੇ ਤੁਹਾਨੂੰ ਆਸ਼ੀਰਵਾਦ ਦੇ ਕੇ ਚਿੱਤੌੜ ਦਾ ਕਿਲ੍ਹਾ ਫਤਿਹ ਕਰਾਇਆ ਸੀ। ਅਕਬਰ ਨੇ ਇਹ ਗੱਲ ਸੁਣਦੇ ਸਾਰ ਕਿਹਾ, ਪਰਾਈ ਜੋ ਨਿੰਦਾ ਚੁਗਲੀ ਨੂੰ ਬੇਮੁਖ ਕਰਕੇ ਭੇਜਿਆ, ਉੱਥੇ ਵੀ ਮੂੰਹ ਕਾਲਾ ਦੋਹਾਂ ਬੇਮੁਖਾਂ ਦਾ ਕਰਾਇਆ। ਕਹਿੰਦੇ ਇੱਦਾਂ ਕਰੋ, ਇਹਨਾਂ ਦੇ ਜੁੱਤੀਆਂ ਮਾਰਨੀਆਂ ਸ਼ੁਰੂ ਕਰੋ, ਇਹਨਾਂ ਦੇ ਮੂੰਹ ਕਾਲੇ ਕਰ ਦਿਓ, ਇਹਨਾਂ ਨੂੰ ਗੰਦ ਦੇ ਵਿੱਚ ਸੁੱਟ ਦਿਓ, ਇਹਨਾਂ ਨੂੰ ਕੋਈ ਦੇਖੇ ਨਾ। ਇੰਨੀ ਭੈੜੀ ਦੁਰਦਸ਼ਾ ਹੋਈ ਉੱਥੇ ਵੀ ਜਾ ਕੇ, ਕਿਉਂਕਿ ਜੇਕਰ ਗੁਰੂਆਂ ਦੇ ਤੋਂ ਬੇਮੁਖ ਹੋ ਕੇ ਕੋਈ ਬੰਦਾ ਤੁਰਦਾ ਹੈ ਤਾਂ ਉਹ ਮਤ ਸੋਚੇ, ਕਿਉਂਕਿ ਸਾਧੂ ਕਾ ਨਿੰਦਕ ਜਿਹੜਾ ਕਦੀ ਵੀ ਤਰ ਨਹੀਂ ਸਕਦਾ। ਜੇ ਉਹ 68 ਤੀਰਥ ਨਾਏ, ਜੇ ਉਹ ਦਹਿ ਦਹਿ ਸਿਲ ਪਜਾਏ, ਕਰੇ ਨਿੰਦਾ ਸਭ ਬਿਰਥਾ ਜਾਏ। ਜਿੰਨਾ ਮਰਜ਼ੀ ਦਾਨ ਕਰ ਲਓ, ਜਿੰਨਾ ਮਰਜ਼ੀ ਪੁੰਨ ਕਰ ਲਓ, ਜੇਕਰ ਸਾਧੂ ਦੀ ਨਿੰਦਿਆ ਹੋ ਗਈ ਤਾਂ ਬਚ ਨਹੀਂ ਸਕਣਾ। ਪਰ ਸਾਧੂ ਜਿਹੜਾ ਉਸਨੇ ਮਨ ਨੂੰ ਸਾਧਿਆ ਹੋਵੇ। ਤੜ ਸੁਣਿਆ ਸਬਤ ਜਗਤ ਵਿੱਚ ਭਾਈ, ਬੇਮੁਖ ਸੁਣੇ ਨਫਰੇ ਪੌਲੀ ਪੌਦੀ, ਫਾਵਾ ਹੋਏ ਕੇ ਉੱਠ ਕਰ ਆਇਆ। ਜੁੱਤੀਆਂ ਪਈਆਂ, ਬਹੁਤ ਹੀ ਭੈੜੀ ਤਰ੍ਹਾਂ ਉਹਨਾਂ ਦੇ ਜੁੱਤੀਆਂ ਮਾਰ ਕੇ ਔਰ ਸੁੱਟ ਦਿੱਤਾ। ਜਦੋਂ ਇਹੋ ਜਿਹੀਆਂ ਹਾਲ ਬਣਿਆ ਤਾਂ ਫਿਰ ਗੰਧ ਚੋਂ ਉੱਠ ਕੇ ਚੱਲ ਪਏ ਉੱਥੋਂ। ਅੱਗੇ ਸੰਗਤੀ ਕੁੜਮਣੀ ਬੇਮੁਖ ਮਿਲਣਾ ਰਲਣਾ ਨਾ ਮਿਲੇ ਤਾਂ ਵਹੁਟੀ ਭਤੀਜੀ ਫਿਰ ਆਣ ਕਰ ਪਾਇਆ। ਗੋਇੰਦਵਾਲ ਦੇ ਵਿੱਚ ਕਹਿੰਦੇ ਲੋਕਾਂ ਨੇ ਬੇਮੁਖੇ ਹੋਣ ਕਰਕੇ ਵੜਨ ਨਹੀਂ ਦਿੱਤਾ। ਫਿਰ ਜਾ ਕੇ ਬਿਆਸ ਦੇ ਕਿਨਾਰੇ ਲੇਟ ਗਏ। ਫਿਰ ਉਸ ਦੀ ਪਤਨੀ ਨੂੰ ਲੱਗਾ ਕਿ ਇਸ ਨੇ ਇਹ ਕੰਮ ਮਾੜਾ ਕੀਤਾ ਤੇ ਭਤੀਜਿਆਂ ਨੂੰ ਨਾਲ ਲੈ ਕੇ ਉਹ ਘਰ ਲੈ ਕੇ ਆਈ, ਪਰ ਪੱਲੇ ਕੁਛ ਨਹੀਂ ਰਿਹਾ। ਕਹਿੰਦੇ ਹਲਤ ਪਲਤ ਦੋਵੇਂ ਗਏ, ਨਿਤ ਭੁੱਖਾ ਕੂਕੇ ਤਿਹਾਇਆ। ਨਾ ਕਹਿੰਦੇ ਲੋਕ ਬਚਿਆ ਤੇ ਨਾ ਪਰਲੋਕ ਬਚਿਆ, ਦੋਵੇਂ ਖਤਮ ਹੋ ਗਏ। ਜਿੱਥੇ ਉਹ ਕਹਿ ਰਹੇ ਸੀ ਕਿ ਤੂੰ ਵੀ ਲੰਗਰ ਛਕ ਲਈ, ਪਰ ਪੈਸੇ ਦੀ ਭੁੱਖ ਨੇ ਇਹੋ ਜਿਹਾ ਕੰਮ ਕਰਾ ਦਿੱਤਾ ਕਿ ਨਾ ਦੁਨੀਆ ਦੇ ਵਿੱਚ ਮੂੰਹ ਦਿਖਾਲਣ ਜੋਗਾ ਰਿਹਾ ਤੇ ਨਾ ਹੀ ਅੱਗੇ ਜਾਣ ਜੋਗਾ ਕਿਤੇ ਰਿਹਾ। ਹਲਤ ਪਲਤ ਦੋਵੇਂ ਗਏ, ਨਿਤ ਭੁੱਖਾ ਕੂਕੇ ਤਿਹਾਇਆ। ਇਸੇ ਕਰਕੇ ਜਿਹੜਾ ਹੰਕਾਰੀ ਹੈ, ਉਹ ਹੰਕਾਰ ਦੇ ਵਿੱਚ ਸੀ ਕਿ ਸਾਡੇ ਬਾਪ ਦੀ ਜਗ੍ਹਾ ਹੈ, ਲੇਕਿਨ ਗੋਇੰਦਵਾਲ ਤਾਂ ਉਹਨਾਂ ਨੇ ਆਪ ਵਸਾਇਆ ਸੀ। ਪਰ ਜਦੋਂ ਸੰਗਤ ਜਾਣ ਲੱਗ ਪਈ, ਜਿੱਥੇ ਨਾਮ ਭਜਨ ਦਾ ਵਾਸਾ ਹੁੰਦਾ, ਉੱਥੇ ਲੋਕ ਜਿਹੜੇ ਜਾਂਦੇ ਹੈ। ਧੰਨ ਧੰਨ ਸੁਆਮੀ ਕਰਤਾ ਪੁਰਖ ਹੈ। ਕਹਿੰਦੇ ਕਰਤਾ ਪੁਰਖ ਤਾਂ ਸਭ ਦਾ ਸੁਆਮੀ ਹੈ। ਜਿਨ ਨਿਆਉ ਸੱਚ ਬੈ ਆਪ ਕਰਾਇਆ। ਕਹਿੰਦੇ ਇਹ ਜਿਹੜਾ ਉਸ ਦੇ ਨਾਲ ਕੰਮ ਹੋਇਆ, ਇਹ ਸੱਚੇ ਕਰਤੇ ਨੇ ਕਰਵਾਇਆ, ਕਿਉਂਕਿ ਨੀਅਤ ਜਿਹੜੀ ਹੈ ਉਹ ਮਾੜੀ ਸੀ। ਕਿਉਂਕਿ ਜੇਕਰ ਮਨ ਮੈਲਾ ਹੈ, ਮਨ ਮੈਲਾ ਤਨ ਧੋਤੇ ਮਨ ਅੱਛਾ ਨਾ ਹੋਏ। ਜਿੰਨਾ ਮਰਜ਼ੀ ਉਸਨੇ ਭੇਸ ਬਦਲ ਕੇ ਸ਼ਿਕਾਇਤਾਂ ਕਰ ਲਈਆਂ, ਸਾਰਾ ਕੁਛ ਕਰ ਲਿਆ, ਪਰ ਅਖੀਰ ਤੇ ਉਹ ਬੇਇੱਜ਼ਤੀ ਸਹਿ ਕੇ ਕਿ ਘਰ ਦੇ ਵਿੱਚ ਵੀ ਵੜਨ ਜੋਗਾ ਨਹੀਂ ਰਿਹਾ। ਸੋ ਇਸੇ ਕਰਕੇ ਉਹ ਕਹਿੰਦੇ ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਸਾਚੇ ਮਾਰ ਪਚਾਇਆ। ਇਹੋ ਜਿਹਾ ਕੰਮ ਫਿਰ ਉਹਨਾਂ ਨਾਲ ਹੀ ਹੁੰਦਾ ਜਿਹੜੇ ਆਪਣੇ ਗੁਰੂ ਦੀ ਨਿੰਦਿਆ ਕਰਦੇ ਹੈ। ਕਿਉਂਕਿ ਜਿਹੜਾ ਸਾਧੂ ਦਾ ਨਿੰਦਕ ਕੈਸੇ ਤਰੇ, ਸਰ ਪਰ ਜਾਨੋ ਨਰਕ ਹੀ ਪਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਸਾਧੂ ਦਾ ਨਿੰਦਕ ਕਦੇ ਵੀ ਤਰ ਨਹੀਂ ਸਕਦਾ, ਸਰ ਪਰ ਜਾਨੋ ਨਰਕ ਹੀ ਪਰੇ। ਕਹਿੰਦੇ ਇਹ ਸੱਚ ਹੈ ਕਿ ਉਹ ਨਰਕਾਂ ਦੇ ਵਿੱਚ ਜਾਊਗਾ। ਇਸ ਕਰਕੇ ਜਿਹੜਾ ਨਿੰਦਿਆ ਹੈ ਪੂਰਨ ਬ੍ਰਹਮ ਗਿਆਨੀ ਦੀ, ਸਾਧੂ ਦੀ, ਉਹ ਇੰਨੀ ਕੁ ਮਾੜੀ ਹੈ ਕਿ ਕੁਲਾਂ ਡੋਬ ਦਿੰਦੀ ਹੈ। ਸੋ ਇਹ ਜਿਹੜਾ ਅੱਖਰ ਕਹਿੰਦੇ, ਇਹ ਅੱਖਰ ਤਿਨ ਆਖਿਆ ਜਿਨ ਜਗਤ ਸਭ ਉਪਾਇਆ। ਇਹ ਅੱਖਰ, ਇਹ ਬਚਨ ਆ ਕਹਿੰਦੇ, ਇਹ ਉਪਦੇਸ਼ ਹੈ ਕਿਹਨਾਂ ਦਾ? ਜਿਨ੍ਹਾਂ ਨੇ ਜਗਤ ਉਪਾਇਆ। ਇਹ ਅੱਖਰ ਉਹਨਾਂ ਤੋਂ ਆਇਆ। ਬਾਣੀ ਕਿੱਥੋਂ ਆਈ? ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸੋ ਇਸ ਕਰਕੇ ਜਿਹੜੇ ਗੁਰੂ ਦੇ ਨਾਲ ਧੋਖਾ ਕਰਦੇ ਹੈ, ਬੇਮੁਖ ਹੋ ਜਾਂਦੇ ਹੈ। ਜੇਕਰ ਉਹ ਦੁਨੀਆ ਤੇ ਕਹਿਣ ਕਿ ਅਸੀਂ ਸੌਖੇ ਰਹਿ ਲਵਾਂਗੇ, ਉਹ ਦੁਨੀਆ ਦੀਆਂ ਨਜ਼ਰਾਂ 'ਚ ਸੌਖੇ ਹੁੰਦੇ ਹੈ, ਪਰ ਅੰਦਰੋਂ ਤਾਂ ਉਹ ਬਿਲਕੁਲ ਖਾਲੀ ਹੁੰਦੇ ਹੈ। ਇਸੇ ਕਰਕੇ ਹਮਾਯੂੰ ਨੂੰ ਵੀ ਕਿਹਾ ਸੀ ਕਿ ਅੱਗੇ ਤੂੰ ਕਿੰਨੇ ਕੁ ਜਿਹੜੇ 6 ਦੇਸ਼ ਜਿੱਤ ਲਏ, ਮਨ ਤਾਂ ਤੇਰੇ ਕੋਲੋਂ ਜਿੱਤ ਨਹੀਂ ਹੋਇਆ। ਜਦੋਂ ਸ਼੍ਰੀ ਚੰਦਰ ਭਗਵਾਨ ਦਾ ਇਹ ਸ਼ਬਦ ਸੁਣਿਆ ਸੀ ਤੇ ਫਿਰ ਉਹਨੂੰ ਇਹ ਗੱਲ ਪਤਾ ਲੱਗੀ ਸੀ। ਸੋ ਇਸ ਕਰਕੇ ਜਿਹੜੇ ਉਸ ਪਰਮਾਤਮਾ ਦੇ ਭਗਤ ਹੈ, ਉਹਨਾਂ ਦਾ ਜਿੰਨਾ ਵੀ ਹੋ ਸਕੇ ਸਿਫਤ ਸਲਾਹ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜੇ ਕਰ ਅੰਦਰੋਂ ਤਪਾ ਲੋਭੀ ਨਾ ਹੁੰਦਾ। ਇਸੇ ਕਰਕੇ ਉਹਨਾਂ ਨੇ ਰਾਗ ਦੇ ਅੱਗੇ ਕਿਹਾ, ਤਪਾ ਨਾ ਹੋਵੇ ਅੰਦਰੋਂ ਲੋਭੀ, ਨਿਤ ਮਾਇਆ ਨਾ ਫਿਰੇ ਜਜਮਾਲਿਆ, ਅੱਗੋਂ ਦੇ ਸੱਦੇ ਦੀ ਭਿੱਖਿਆ ਲੈ ਨਾਹੀ ਬਹਾਲਿਆ। ਇਸ ਕਰਕੇ ਜਿਹੜਾ ਝੂਠ ਹੈ ਅਤੇ ਲਾਲਚ ਹੈ, ਲੋਭ ਹੈ, ਸਤਿਗੁਰੂ ਰਵਿਦਾਸ ਮਹਾਰਾਜ ਨੇ ਇਸੇ ਕਰਕੇ ਕਿਹਾ ਕਿ ਮਿਰਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਬਨਾਸ, ਪੰਚ ਦੋਖ ਅਸਾਧ ਜਾਮੈ ਤਾਕੀ ਕੇ ਤਕਾਸ। ਇਹ ਜਿਹੜੇ ਸਾਨੂੰ ਸਾਰਾ ਕੁਛ ਦਿਸ ਰਿਹਾ, ਇਹ ਸਾਡਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਰਕੇ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸਾਧੂ ਕਾ ਨਿੰਦਕ ਕਦੀ ਵੀ ਤਰ ਨਹੀਂ ਸਕਦਾ। ਜੇ ਉਹ 68 ਤੀਰਥ ਨਾ ਹੋਏ, ਜੇ ਉਹ ਦਹਿ ਦਹਿ ਸਿੱਲ ਪਜਾਵੇ, ਜੇ ਉਹ ਕਰੇ ਨਿੰਦਾ ਸਭ ਬਿਰਥ ਜਾਵੇ। ਜੇ ਉਹ ਸਾਧੂ ਦੀ ਨਿੰਦਿਆ ਕਰਦਾ, ਜਿੰਨਾ ਮਰਜ਼ੀ ਤੀਰਥਾਂ ਤੇ ਘੁੰਮ ਲਵੇ, ਦਾਨ ਕਰ ਲਵੇ, ਪੁੰਨ ਕਰ ਲਵੇ, ਕੁਛ ਵੀ ਨਹੀਂ ਬਣ ਸਕਦਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਮਨ ਨੀਵਾਂ ਮਤ ਉੱਚੀ ਦਾ ਬਲ ਬਖਸ਼ੋ, ਤਾਂ ਕਿ ਤੁਹਾਡੀ ਅਨੁਭਵ ਬਾਣੀ ਦੀ ਜਿਹੜਾ ਅਰਥ ਹੈ ਇਸ ਮਨ ਦੇ ਵਿੱਚ, ਹਿਰਦੇ ਦੇ ਵਿੱਚ ਵਸ ਜਾਣ। ਇਹੋ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਬਾਕੀ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਸਤਿਗੁਰੂ ਆਪ ਚਰਨਾਂ ਚ ਲਾਉਣ, ਆਪਣਾ ਨਾਮ ਜਪਾਉਣ, ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।